ਅਮਰੀਕਾ ਵਿੱਚ ਪਿਛਲੇ ਵੀਹ ਸਾਲਾਂ ਤੋਂ ਰਹਿ ਰਹੇ ਜੁਆਨ ਡੀ ਲਾ ਕਰੂਜ਼ ਨੂੰ ਜਦੋਂ ਅਮਰੀਕੀ ਇਮੀਗ੍ਰੇਸ਼ਨ ਪ੍ਰਸ਼ਾਸਨ ਨੇ ਰੂਟੀਨ ਚੈੱਕ-ਇਨ ਦੇ ਲਈ ਬੁਲਾਇਆ ਤਾਂ ਜੁਆਨ ਅਤੇ ਉਸਦੇ ਪਰਿਵਾਰ ਨੂੰ ਚਿੰਤਾ ਤੇ ਡਰ ਸਤਾਉਣ ਲੱਗਾ। ਇਹਨਾਂ ਆਈਸੀਈ ਦਫ਼ਤਰਾਂ ਵਿੱਚ routine check in ਦੇ ਲਈ ਆਉਣ ਵਾਲੇ ਪ੍ਰਵਾਸੀਆਂ ਨੂੰ ਮੂਹਰੇ ਖੜੇ ਆਈਸੀਈ ਏਜੰਟ ਘੇਰ ਲੈਂਦੇ ਨੇ ਤੇ ਦੇਖਦੇ ਹੀ ਦੇਖਦੇ ਆਪਣੀ ਹਿਰਾਸਤ ਦੇ ਵਿੱਚ ਲੈ ਲੈਂਦੇ ਨੇ, ਜਿਵੇਂ ਅਸੀਂ ਪੰਜਾਬੀ ਬਜ਼ੁਰਗ ਔਰਤ ਹਰਜੀਤ ਕੌਰ ਦੇ ਨਾਲ ਹੁੰਦਾ ਦੇਖਿਆ। ਜੁਆਨ ਨੂੰ ਲੱਗਿਆ ਕਿ ਇਹੀ ਉਸਦਾ ਆਪਣੇ ਪਰਿਵਾਰ ਨਾਲ ਆਖਰੀ ਸਮਾਂ ਹੈ, ਕਿਉਂਕਿ ਹੁਣ ਉਸਨੂੰ ਬਾਕੀਆਂ ਵਾਂਗ routine check in ਤੋਂ ਬਾਅਦ ਗ੍ਰਿਫਤਾਰ ਕਰਕੇ ਡਿਪੋਰਟ ਕੀਤਾ ਜਾਵੇਗਾ। ਪਰ ਇਸ ਮੁਸੀਬਤ ਭਰੇ ਸਮੇਂ ਵਿੱਚ ਉਸਦੇ ਦੋਸਤਾਂ ਨੇ ਉਸਦਾ ਸਾਥ ਨਹੀਂ ਛੱਡਿਆ ਤੇ ਉਸਨੂੰ ਬਿਨਾਂ ਕਿਸੇ ਦਿੱਕਤ ਦੇ routine check in ਤੋਂ ਬਾਅਦ ਵਾਪਸ ਸਹੀ ਸਲਾਮਤ ਘਰ ਵੀ ਲੈ ਆਏ। ਇਹ ਖਬਰ ਅਮਰੀਕਾ ਵਿੱਚ ਇਸ ਸਮੇਂ ਜਾਰੀ ਇਮੀਗ੍ਰੇਸ਼ਨ ਕਾਰਵਾਈਆਂ ਦੇ ਦੌਰਾਨ ਵਿਛੜ ਰਹੇ ਪਰਿਵਾਰਾਂ ਨੂੰ ਸਕੂਨ ਦਿੰਦੀ ਹੈ ਤੇ ਭਾਈਚਾਰਕ ਸਾਂਝ ਦੀ ਜ਼ਰੂਰਤ ਨੂੰ ਦਰਸਾਉਂਦੀ ਹੈ। ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ TimesXP Punjabi. ਅਮਰੀਕਾ ਦੇ ਵਰਮਾਉਂਟ ਦੇ ਪੈਂਟਨ ਸ਼ਹਿਰ ਦੇ ਵਿੱਚ ਰਹਿਣ ਵਾਲੇ ਮੈਕਸੀਕਨ ਨਾਗਰਿਕ ਜੁਆਨ ਡੀ ਲਾ ਕਰੂਜ਼ ਨੂੰ ਅਮਰੀਕੀ ਇਮੀਗ੍ਰੇਸ਼ਨ ਅਥਾਰਟੀਜ਼ ਨੇ ਇੱਕ routine check in ਦੇ ਲਈ ਬੁਲਾਇਆ ਸੀ, ਪਰ ਉਸਦੇ ਦੋ ਸੌ ਤੋਂ ਵੱਧ ਦੋਸਤਾਂ ਤੇ ਸਮਰਥਕਾਂ ਨੇ ਉਸ ਨੂੰ ਇਕੱਲੇ ਨਹੀਂ ਜਾਣ ਦਿੱਤਾ। ਮੰਗਲਵਾਰ ਨੂੰ ਸੈਂਟ ਐਲਬਨੀਜ਼ ਦੇ ਵਿੱਚ ਆਈਸੀਈ ਦਫ਼ਤਰ ਪਹੁੰਚਣ ਤੱਕ ਉਸਦੇ ਪਰਿਵਾਰ ਦੇ ਨਾਲ ਲਗਭਗ ਦੋ ਸੌ ਲੋਕ ਇਕੱਠੇ ਹੋ ਗਏ। ਖੁਸ਼ੀ ਤੇ ਹੈਰਾਨੀ ਦੀ ਗੱਲ ਇਹ ਸੀ ਕਿ ਜੁਆਨ ਡੀ ਲਾ ਕਰੂਜ਼ ਨੂੰ ਗ੍ਰਿਫਤਾਰ ਨਹੀਂ ਕੀਤਾ ਗਿਆ ਤੇ ਉਸ ਨੂੰ asylum case ਚੱਲਣ ਤੱਕ ਵਰਮਾਉਂਟ ਦੇ ਵਿੱਚ ਰਹਿਣ ਦੀ ਇਜਾਜ਼ਤ ਵੀ ਮਿਲ ਗਈ। ਵਰਮਾਉਂਟ ਪਬਲਿਕ ਨਿਊਜ਼ ਦੀ ਇੱਕ ਰਿਪੋਰਟ ਮੁਤਾਬਿਕ ਜੁਆਨ ਨੇ ਕਿਹਾ ਕਿ ਉਹ ਕਾਫੀ ਡਰਿਆ ਹੋਇਆ ਸੀ ਤੇ ਉਸ ਨੂੰ ਲੱਗ ਰਿਹਾ ਸੀ ਕਿ ਹੁਣ ਉਸ ਦੀ ਸਾਰੀ ਦੁਨੀਆ ਖਤਮ ਹੋ ਜਾਵੇਗੀ। ਪਰ ਜਿਵੇਂ ਹੀ ਉਸਦੇ routine check in ਦੀ ਖਬਰ ਦੋਸਤਾਂ ਅਤੇ ਆਸ-ਪਾਸ ਦੇ ਲੋਕਾਂ ਨੂੰ ਮਿਲੀ ਤਾਂ ਸਾਰਿਆਂ ਨੇ ਮਿਲ ਕੇ ਉਸਦੇ ਨਾਲ ਜਾਣ ਦਾ ਫੈਸਲਾ ਕੀਤਾ ਤਾਂ ਜੋ ਆਈਸੀਈ ਵਾਲੇ ਜੁਆਨ ਨੂੰ ਗ੍ਰਿਫਤਾਰ ਕਰਕੇ ਡਿਪੋਰਟ ਨਾ ਕਰ ਸਕਣ। ਇਹ ਸਾਰੇ ਲੋਕ ਆਈਸੀਈ ਦੇ ਦਫ਼ਤਰ ਬਾਹਰ ਜੁਆਨ ਦੀ ਹਿਮਾਇਤ ਦੇ ਵਿੱਚ ਆਪਣੇ ਹੱਥਾਂ ਦੇ ਵਿੱਚ ਤਖਤੀਆਂ ਲੈ ਕੇ ਪਹੁੰਚੇ, ਜਿਸ ਤੋਂ ਸਾਫ਼ ਪਤਾ ਲੱਗਦਾ ਸੀ ਕਿ ਜੁਆਨ ਨੂੰ ਬਚਾਉਣ ਦੇ ਲਈ ਉਹ ਤਿਆਰ ਹੋ ਕੇ ਆਏ ਨੇ। ਜੁਆਨ ਡੀ ਲਾ ਕਰੂਜ਼ ਇੱਕ ਲੋਕਲ ਲੈਂਡਸਕੇਪਿੰਗ ਕੰਪਨੀ ਵਿੱਚ ਕੰਮ ਕਰਦਾ ਹੈ। ਉਹ ਪਿਛਲੇ ਵੀਹ ਸਾਲਾਂ ਤੋਂ ਅਮਰੀਕਾ ਦੇ ਵਿੱਚ ਰਹਿ ਰਿਹਾ ਹੈ ਅਤੇ ਦੋ ਹਜ਼ਾਰ ਸਤਾਰਾਂ ਵਿੱਚ ਉਸਨੇ ਅਸਾਈਲਮ ਦੇ ਲਈ ਅਪਲਾਈ ਕੀਤਾ ਹੈ। ਨੈਸ਼ਨਲ immigrant justice ਸੈਂਟਰਸ ਦੇ ਮੁਤਾਬਿਕ ਹਾਲ ਹੀ ਦੇ ਵਿੱਚ ਹਜ਼ਾਰਾਂ ਲੋਕਾਂ ਨੂੰ ਆਈਸੀਈ ਚੈੱਕ ਇਨ ਜਾਂ ਫਿਰ ਅਦਾਲਤੀ ਸੁਣਵਾਈਆਂ ਦੌਰਾਨ ਗ੍ਰਿਫਤਾਰ ਕੀਤਾ ਗਿਆ ਹੈ, ਜਿਸ ਦੇ ਨਾਲ ਜੁਆਨ ਡੀ ਲਾ ਕਰੂਜ਼ ਨੇ ਵੀ ਡਰ ਮਹਿਸੂਸ ਕੀਤਾ। ਪਰ ਆਈਸੀਈ ਅਧਿਕਾਰੀਆਂ ਨੇ ਉਸ ਨੂੰ ਯਕੀਨ ਦਿਵਾਇਆ ਕਿ ਉਹ asylum case ਦੇ ਫੈਸਲੇ ਤੱਕ ਅਮਰੀਕਾ ਵਿੱਚ ਰਹਿ ਸਕਦਾ ਹੈ। ਉਸਦੇ ਪੁਰਾਣੇ ਕੁਲੀਗ ਜੈਕ ਸੁਲੀਵਨ ਨੇ ਰੈਲੀ ਦੇ ਵਿੱਚ ਹਿੱਸਾ ਲਿਆ ਅਤੇ ਕਿਹਾ ਕਿ ਜੁਆਨ ਡੀ ਲਾ ਕਰੂਜ਼ ਇੱਕ ਮਿਹਨਤੀ ਤੇ ਚੰਗਾ ਇਨਸਾਨ ਹੈ, ਜਿਸ ਨੇ ਸਮਾਜ ਦੇ ਵਿੱਚ ਆਪਣੀ ਥਾਂ ਬਣਾਈ ਹੈ। ਇਹ ਘਟਨਾ ਇੱਕ ਵਾਰ ਫਿਰ ਦਰਸਾਉਂਦੀ ਹੈ ਕਿ ਅਮਰੀਕਾ ਵਿੱਚ ਪ੍ਰਵਾਸੀਆਂ ਨੂੰ ਭਾਈਚਾਰਕ ਸਹਾਇਤਾ ਦੀ ਕਿੰਨੀ ਜ਼ਰੂਰਤ ਹੈ। ਐਡੀਸਨ ਕਾਉਂਟੀ ਵਿੱਚ ਜੁਆਨ ਨੂੰ ਲੋਕਾਂ ਨੇ ਤੁਰੰਤ ਘੇਰ ਲਿਆ ਤੇ ਉਸ ਨੂੰ ਇਕੱਲਾ ਆਈਸੀਈ ਦਫ਼ਤਰ ਅੰਦਰ ਜਾਣ ਨਹੀਂ ਦਿੱਤਾ।
ਇਹ ਰੈਲੀ ਨਾ ਸਿਰਫ ਉਸ ਨੂੰ ਹੌਸਲਾ ਦੇਣ ਵਾਲੀ ਸੀ, ਸਗੋਂ ਆਈਸੀਈ ਨੂੰ ਵੀ ਇੱਕ ਸੰਦੇਸ਼ ਦਿੰਦੀ ਸੀ ਕਿ ਭਾਈਚਾਰੇ ਵਿੱਚ ਇੱਕ ਵਿਅਕਤੀ ਨੂੰ ਇਕੱਲਾ ਨਹੀਂ ਛੱਡਿਆ ਜਾਂਦਾ। ਨੈਸ਼ਨਲ immigrant justice ਸੈਂਟਰ ਨੇ ਵੀ ਇਸ ਨੂੰ ਇੱਕ ਸਕਾਰਾਤਮਕ ਮਿਸਾਲ ਮੰਨਿਆ ਹੈ, ਜਿੱਥੇ ਭਾਈਚਾਰਕ ਸਹਾਇਤਾ ਨੇ ਇੱਕ ਸੰਭਾਵੀ ਗ੍ਰਿਫਤਾਰੀ ਨੂੰ ਰੋਕਿਆ। ਸੁਣਵਾਈ ਤੋਂ ਬਾਅਦ ਬਾਹਰ ਆਏ ਜੁਆਨ ਡੀ ਲਾ ਕਰੂਜ਼ ਨੇ ਆਪਣੇ ਤਜਰਬਾ ਸਾਂਝਾ ਕਰਦੇ ਹੋਏ ਕਿਹਾ ਕਿ ਮੈਨੂੰ ਲੱਗਿਆ ਸੀ ਕਿ ਸਭ ਕੁਝ ਖਤਮ ਹੋ ਗਿਆ, ਮੈਂ ਆਪਣੇ ਪਰਿਵਾਰ ਤੋਂ ਵਿਛੜ ਜਾਵਾਂਗਾ ਅਤੇ ਆਪਣੇ ਪਰਿਵਾਰ ਨੂੰ ਆਖਰੀ ਵਾਰ ਦੇਖ ਰਿਹਾ ਹਾਂ, ਪਰ ਮੇਰੇ ਦੋਸਤਾਂ ਨੇ ਮੈਨੂੰ ਬਚਾ ਲਿਆ। ਇਹ ਘਟਨਾ ਅਮਰੀਕੀ ਇਮੀਗ੍ਰੇਸ਼ਨ ਨੀਤੀਆਂ ਵਿੱਚ ਵੱਧਦੇ ਤਣਾਅ ਨੂੰ ਵੀ ਉਜਾਗਰ ਕਰਦੀ ਹੈ, ਜਿੱਥੇ routine check in ਬੁਰੇ ਸੁਪਨੇ ਵਾਂਗ ਲੱਗ ਰਿਹਾ ਹੈ।